ਪੰਜਾਬ ਦੇ ਵਿੱਚ ਲੋਕਾਂ ਅੰਦਰ ਕਾਨੂੰਨ ਦਾ ਡਰ, ਖੌਫ ਖਤਮ ਹੋ ਚੁੱਕਾ ਹੈ। ਆਏ ਦਿਨ ਤਸਵੀਰਾਂ ਆਉਂਦੀਆਂ ਨੇ ਜਿੱਥੇ ਲੋਕ ਲੜਾਈ ਝਗੜਾ ਕਰਦੇ ਹੋਏ ਨਜ਼ਰ ਆਉਂਦੇ ਨੇ। ਅਜਿਹੀਆਂ ਹੀ ਇਹ ਤਸਵੀਰਾਂ ਨੇ ਮੋਹਾਲੀ ਦੀਆਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਕ ਕੈਮਿਸਟ ਦੀ ਦੁਕਾਨ ਹੈ। ਇਸ ਦੁਕਾਨ ਦੇ ਵਿੱਚ ਇੱਕ ਪਿਓ ਪੁੱਤ ਦੀ ਜੋੜੀ ਨਜ਼ਰ ਆ ਰਹੀ ਹੈ ਤੇ ਇੱਕ ਸ਼ਖਸ ਹੈ। ਇਹ ਸ਼ਖਸ ਪਹਿਲਾਂ ਇਹਨਾਂ ਦੇ ਨਾਲ ਗੱਲਬਾਤ ਕਰ ਰਿਹਾ ਹੈ। ਇਸੇ ਦਰਮਿਆਨ ਇਹ ਸ਼ਖਸ ਦੂਜੇ ਪਾਸੇ ਜਾਂਦਾ ਹੈ ਤੇ ਪੁੱਤ ਨੂੰ ਕਾਲਰ ਤੋਂ ਫੜ ਲੈਂਦਾ ਹੈ ਤੇ ਉਸ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦਾ ਹੈ। ਪਿਓ ਦੀਆਂ ਅੱਖਾਂ ਦੇ ਸਾਹਮਣੇ ਪੁੱਤ ਦੀ ਕੁੱਟਮਾਰ ਹੋ ਰਹੀ ਹੈ। ਵਾਰ-ਵਾਰ ਪਿਓ ਛੁਡਵਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਕਹਿ ਰਿਹਾ ਕਿ ਮੇਰੇ ਪੁੱਤ ਨੂੰ ਨਾ ਮਾਰੋ, ਪਰ ਇਹ ਜੋ ਲੋਕ ਨੇ ਉਹਨਾਂ ਦੇ ਵੱਲੋਂ ਪੁੱਤ ਦੀ ਕੁੱਟਮਾਰ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਸ ਸ਼ਖਸ ਦੇ ਵੱਲੋਂ ਲਗਾਤਾਰ ਕੁੱਟਮਾਰ ਕੀਤੀ ਜਾ ਰਹੀ ਹੈ। ਪਹਿਲਾਂ ਇਸ ਸ਼ਖਸ ਦੇ ਵੱਲੋਂ ਉੱਥੇ ਜਾਇਆ ਜਾਂਦਾ ਹੈ, ਪੁੱਤ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਬਾਅਦ ਦੇ ਵਿੱਚ ਉਸਦੇ ਦੋ ਹੋਰ ਸਾਥੀ ਆਉਂਦੇ ਨੇ, ਉਹ ਵੀ ਇਸ ਮੁੰਡੇ ਨੂੰ ਘੜੀਸ ਕੇ ਬਾਹਰ ਤੱਕ ਲੈ ਕੇ ਜਾਂਦੇ ਨੇ, ਫਿਰ ਨੀਚੇ ਡਿੱਗ ਜਾਂਦਾ ਹੈ। ਇਸ ਦਰਮਿਆਨ ਲੱਤ ਘਸੁੰਨ ਸਾਰੇ ਅ, ਮਿਲ ਕੇ ਇਸ ਮੁੰਡੇ ਦੀ ਕੁੱਟਮਾਰ ਕਰਦੇ ਨੇ, ਉਸ ਨੂੰ ਮਾਰਦੇ ਨੇ। ਤਸਵੀਰਾਂ ਦੇ ਵਿੱਚ ਪੂਰੀ ਘਟਨਾ ਕੈਦ ਹੋਈ ਹੈ। ਮੋਹਾਲੀ ਦੇ ਸੈਕਟਰ ਦਸ ਦੀਆਂ ਇਹ ਤਸਵੀਰਾਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਕੈਮਿਸਟ ਦੀ ਦੁਕਾਨ ਸੀ, ਪਿਓ ਪੁੱਤ ਉੱਥੇ ਖੜੇ ਸਨ, ਪਿਓ ਪੁੱਤ ਦੀ ਇਹ ਦੁਕਾਨ ਸੀ ਤੇ ਇਸੇ ਦਰਮਿਆਨ ਉਹਨਾਂ ਤੇ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ। ਦੁਕਾਨ ਦੇ ਬਾਹਰ ਤੱਕ ਨੌਜਵਾਨ ਨੂੰ ਘੜੀਸ ਕੇ ਇਹ ਲੈ ਜਾਂਦੇ ਨੇ ਅਤੇ ਕੁੱਟਮਾਰ ਕਰਨ ਤੋਂ ਬਾਅਦ ਉੱਥੋਂ ਦੀ ਫਰਾਰ ਹੋ ਜਾਂਦੇ ਨੇ। ਬਾਅਦ ਦੇ ਵਿੱਚ ਪਿਓ ਵਾਰ-ਵਾਰ ਕਹਿ ਰਿਹਾ ਕਿ ਕੋਈ ਪੁਲਿਸ ਨੂੰ ਅ, ਫੋਨ ਕਰੋ, ਕੋਈ ਮੇਰੀ ਮਦਦ ਕਰੋ। ਇਸ ਤਰੀਕੇ ਦੇ ਨਾਲ ਪਿਓ ਵਾਰ-ਵਾਰ ਕਹਿ ਰਿਹਾ ਹੈ, ਪੁੱਤ ਨੂੰ ਛੁਡਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਇਹ ਜੋ ਲੋਕ ਨੇ ਪਿਓ ਦੀ ਗੱਲ ਸੁਣਨ ਨੂੰ ਰਾਜ਼ੀ ਹੀ ਨਹੀਂ ਹੈ। ਜੋ ਪੁਲਿਸ ਹੈ ਉਸ ਦੇ ਮੁਤਾਬਕ ਇਹਨਾਂ ਦਾ ਕੋਈ ਆਪਸ ਦੇ ਵਿੱਚ ਪਹਿਲਾਂ ਤੋਂ ਹੀ ਰੌਲਾ ਚੱਲ ਰਿਹਾ ਸੀ। ਪੁਲਿਸ ਨੇ ਇਸ ਪੂਰੇ ਮਾਮਲੇ ਦੇ ਵਿੱਚ ਕਾਰਵਾਈ ਵੀ ਕਰ ਦਿੱਤੀ ਹੈ, ਕੁਝ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਹੈ। ਕਿ ਕੁਝ ਪੁਲਿਸ ਦੀ ਹੁਣ ਤੱਕ ਕਾਰਵਾਈ ਰਹੀ ਹੈ, ਆਓ ਸੁਣਦੇ ਹਾਂ।
ਬੇਸਿਕਲੀ ਇੱਕ ਹਰਮਨਦੀਪ ਸਿੰਘ ਬਿੰਦਰਾ ਹੈ, ਜਿਹੜਾ ਦਸ ਸੌ ਪੰਜਾਹ ਫੇਜ਼ ਦਸ 'ਚ ਅ, ਰਹਿਣ ਵਾਲਾ ਹੈ ਤੇ ਇਹਨਾਂ ਦੀ ਇਹ ਬਿੰਦਰਾ ਫਾਰਮੇਸੀ ਤੇ ਤਿੰਨ ਬੰਦਿਆਂ ਨੇ ਇਹਦੇ ਤੇ ਅਟੈਕ ਕੀਤਾ ਸੀਗਾ, ਜਿਹੜਾ ਕਿ ਵ- ਜਦੋਂ ਇਨਵੈਸਟੀਗੇਸ਼ਨ ਕੀਤੀ ਇਹਦੇ ਤੇ ਅਸੀਂ ਐਫ ਆਈ ਆਰ ਨੰਬਰ ਬਵੰਜਾ ਡੇਟਡ ਇੱਕ ਪੰਜ ਅੰਡਰ ਸੈਕਸ਼ਨ ਇੱਕ ਸੌ ਪੰਦਰਾਂ ਦੀ ਦੋ, ਇੱਕ ਸੌ ਛੱਬੀ ਦੀ ਦੋ, ਇੱਕ ਸੌ ਤਿੰਨ ਸੌ ਤੇਤੀ, ਤਿੰਨ ਸੌ ਇਕਵੰਜਾ ਬਟਾ ਦੋ ਇਕਾਹਠ ਬੀ ਐਨ ਐਸ ਥਾਣਾ ਫੇਜ਼ ਗਿਆਰਾਂ ਦਰਜ ਕੀਤੀ ਸੀ। ਤੇ ਉਸ ਤੋਂ ਬਾਅਦ ਅ, ਸਾਡੇ ਐਸ ਐਚ ਓ ਸਾਹਿਬ ਦੀਆਂ ਆਪਣੀਆਂ ਟੀਮਾਂ, ਐਸ ਐਚ ਓ ਫੇਜ਼ ਗਿਆਰਾਂ ਅਮਨ ਬੈਦਵਾਨ ਦੇ ਤੇ ਨਾਲ ਵੱਖਰੀਆਂ ਵੱਖਰੀਆਂ ਟੀਮਾਂ ਤੇ ਅਸੀਂ ਇਹਦੇ ਵਿੱਚ ਜਿਹੜਾ ਮੇਨ ਸਾਜ਼ਿਸ਼ ਕਰਤਾ ਸੀ ਨਿਰਮਲ ਸਿੰਘ ਕਾਂਡਾ ਤੇ ਉਹਦੇ ਨਾਲ ਪਰਿਵਾਰ ਦੇ ਜੀ ਜਸਕਰਨ ਸਿੰਘ, ਸੰਤ ਸਿੰਘ, ਨਰੇਸ਼ ਕੁਮਾਰ, ਐਨ ਕੇ ਵਰਮਾ ਤੇ ਇਹਦੇ ਦੇ ਨਾਲ ਜਿਹੜੇ ਮੇਨ ਜਿਹੜੇ ਇਹਨਾਂ ਨੇ ਹਾਇਰ ਕੀਤੇ ਸੀ ਬੰਦੇ, ਉਹ ਸੀਗੇ ਗੁਰਜੀਤ ਸਿੰਘ ਅ, ਰੁੜਕੇ ਦਾ, ਸਾਜਿਦ ਪਰਵੇਜ਼ ਅ, ਜਿਹੜਾ ਕਿ ਹੈਗਾ ਨਿਜ਼ਾਮਪੁਰ ਚੰਡੀਗੜ੍ਹ ਦਾ ਸੀਗਾ, ਪ੍ਰਤਾਪ ਹੈ ਜਿਹੜਾ ਕਿ ਜ਼ੀਰ ਅ, ਕ੍ਰਿਸ਼ਨਾ ਅ, ਇਨਕਲੇਵ ਜ਼ੀਰਕਪੁਰ ਦਾ ਰਹਿਣ ਵਾਲਾ ਹੈ। ਇਹ ਸਾਰਿਆਂ ਨੇ ਅ, ਇਹਨਾਂ ਨੂੰ ਆ ਕੇ ਅ, ਕੀ ਕਹਿੰਦੇ ਅਸੀਂ ਉਹ ਜਦੋਂ ਸੀਸੀਟੀਵੀ ਫੁਟੇਜ ਖੰਗਾਲੀਆਂ ਸੀਗੀਆਂ ਤੇ ਇਹਨਾਂ ਦੇ ਅ, ਅਸੀਂ ਟੈਕਨੀਕਲ ਸਰਵਿਸਿਜ਼ ਦੇ ਰਾ- ਰਾਹੀਂ ਅਸੀਂ ਉਹਨਾਂ ਦੇ ਫੋਨਾਂ ਤੋਂ ਇਹ ਬੰਦੇ ਟਰੇਸ ਕੀਤੇ ਸੀਗੇ। ਇਹਦੇ ਵਿੱਚ ਇੱਕ ਬੰਦਾ ਹੋਰ ਉਹਨਾਂ ਨੇ ਸਾਨੂੰ ਦੱਸਿਆ, ਉਹ ਵੀ ਛੇਤੀ ਅਸੀਂ ਗ੍ਰਿਫਤ ਕਰ ਅ, ਗ੍ਰਿਫਤਾਰ ਕਰ ਲਾਂਗੇ। ਟੋਟਲ ਇਹ ਇਹ ਬੇਸਿਕਲੀ ਇਹਨਾਂ ਦਾ ਆਪਸ 'ਚ ਉੱਥੇ ਅ, ਅ, ਨਿਰਮਲ ਕਾਂਡੇ ਦੇ ਹੋਣਾਂ ਦੀ ਵੀ ਆਪਣੀ ਫਾਰਮੇਸੀ ਦੀ ਦੁਕਾਨ ਹੈ ਤੇ ਇਹ ਉੱਥੇ ਇਹਨਾਂ ਦਾ ਪਹਿਲਾਂ ਵੀ ਦੋ ਤਿੰਨ ਵਾਰ ਇਹਨਾਂ ਤੇ ਅ, ਅ, ਕੀ ਕਹਿੰਦੇ ਝਗੜਾ ਹੋਇਆ ਤੇ ਉਹਦੇ 'ਚ ਵੀ ਇਹ ਨਿਰਮਲ ਕਾਂਡੇ ਵਗੈਰਾ ਨੇ ਸਾਰਾ ਇਹ ਅ, ਇਹ ਸਾਰਾ ਅ, ਰਚਾਇਆ ਸੀ ਸਾਜ਼ਿਸ਼।
ਤੇ ਕੋਈ ਰਿਕਵਰੀ ਵਗੈਰਾ ਵੀ ਹੋਈ ਜਿਹੜੇ ਅਕਿਊਜ਼ਡ ਫੜੇ ਗਏ ਨੇ?
ਹਾਂਜੀ, ਉਹਦੇ ਅ, ਅ, ਕੀ ਕਹਿੰਦੇ ਉਹਨਾਂ ਕੋ ਅਰੈਸਟ ਕੀਤੀ ਹੈ ਤੇ ਉਹਨਾਂ ਕੋਲ ਜਿਹੜਾ ਜਿਹੜਾ ਅ, ਚੀਜ਼ ਰਿਕਵਰ ਕੀਤਾ ਹੈ, ਉਹਦੇ ਬਾਰੇ ਉੱਥੇ ਅ, ਉੱਨੀ ਨੰਬਰ ਖਾਨਾ ਉੱਨੀ ਨੰਬਰ 'ਚ ਲਿਖਿਆ ਗਿਆ।
ਜਿਹੜੇ ਫੜੇ ਗਏ ਨੇ, ਉਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਜਿਹੜੇ ਹਾਇਰ ਕੀਤੇ ਸੀਗੇ ਸਰ?
ਇਹ ਹਾਂਜੀ, ਉਹਨਾਂ ਦੀ ਅਸੀਂ ਇਹਦੀ ਅ, ਵੱਖਰੇ ਤੌਰ ਤੇ ਤੁਹਾਨੂੰ ਦੱਸ ਦਿਆਂਗੇ ਅ, ਇਹਨਾਂ ਦੀ ਅ, ਜਿਹੜੀ ਐਂਟੀਸੀਡੈਂਟਸ ਵੈਰੀਫਾਈ ਕਰਕੇ, ਕਿਉਂਕਿ ਇਹਨਾਂ ਨੂੰ ਹੁਣ ਰਿਮਾਂਡ ਤੋਂ ਬਾਅਦ ਇਹਨਾਂ ਨੂੰ ਰੋਪੜ ਜੇਲ੍ਹ ਭੇਜਿਆ ਜਾ ਚੁੱਕਾ। ਨਹੀਂ ਜੀ, ਇਹਦੇ ਵਿੱਚ ਇਹ ਚਾਰਾਂ ਦੀ ਅਰੈਸਟ ਪਹਿਲਾਂ ਪੈ ਚੁੱਕੀ ਹੈ ਐਂਟੀਸਪੇਟਰੀ ਬੇਲ ਹੋ ਕੇ ਤੇ ਤਿੰਨਾਂ ਦੀ ਇਹਨਾਂ ਦੀ ਅਰੈਸਟ ਪੈ ਚੁੱਕੀ ਹੈ। ਇੱਕ ਬੰਦਾ ਅਸੀਂ ਇਸ ਕਰਕੇ ਨੋਮੀਨੇਟ, ਮਤਲਬ ਨਾਮ ਨਹੀਂ ਦੱਸਿਆ, ਕਈ ਵਾਰ ਬੰਦਾ ਆਪਣੀ ਅਰੈਸਟ ਅਵੇਡ ਕਰਦਾ ਹੈ।
ਇੱਕ ਬੰਦੇ ਫਰਾਰ ਹੈ ਫਿਰ।
ਹਾਂ, ਇੱਕ ਬੰਦਾ ਫਰਾਰ ਹੈ, ਸੱਤਾਂ ਦੀ ਅਰੈਸਟ ਪੈ ਚੁੱਕੀ ਹੈ।